ਸਬਜ਼ੀ ਲਓ ਜੀ, ਸਬਜ਼ੀ, ਸਬਜ਼ੀ, ਇਹ ਘਰ ਦੀ ਸਾਰੀ ਸਬਜ਼ੀ ਸਾਡੀ। ਇਹ ਜਿਹੜੀ ਆਪਣੇ ਘਰ ਦੇ ਗਾਰਡਨ ਦੀ ਤੋੜੀ ਹੈ, ਤੁਸੀਂ ਕਿੱਥੋਂ ਤੋੜੀ ਹੈ, ਤੁਸੀਂ ਅੱਗੇ ਵੀਡੀਓ 'ਚ ਦੇਖੋ ਜੀ। ਦੇਖੋ ਇਹ ਸਾਡੀ ਕਿੰਨੀ ਸਬਜ਼ੀ ਆ। ਆਪਾਂ ਚੱਲੇ ਆ ਮੰਡੀ ਵੇਚਣ। ਅੱਜ ਇੰਨੇ ਕੱਦੂ ਹੋ ਚੁੱਕੇ, ਦੇਖੋ ਇੰਨੇ ਕੱਦੂ ਹੈ ਤੇ ਅਸੀਂ ਚੱਲੇ ਆ ਜੀ ਮੰਡੀ ਵੇਚਣ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅਸੀਂ ਹਥਿਆਰ ਫੜ ਲਿਆ ਤੇ ਅੱਜ ਅਸੀਂ ਚੱਲੇ ਗਾਰਡਨ ਦੇ ਵਿੱਚ। ਤੇ ਬਾਰਿਸ਼ ਅਜੇ ਹੁਣੇ ਹੁਣੇ ਰੁਕੀ ਆ, ਪੂਰੇ ਪੰਜਾਬ ਦੇ ਵਿੱਚ ਹੀ ਤਿੰਨ ਦਿਨ ਲਗਾਤਾਰ ਬਾਰਿਸ਼ ਦੱਸੀ ਆ, ਪਰ ਪਰਮਾਤਮਾ ਮਿਹਰ ਕਰੇ। ਬਹੁਤ ਜਾਣੇ ਲੋਕਾਂ ਦੇ ਉੱਤੇ ਕਹਿਰ ਢੱਠਿਆ ਆਇਆ ਵਾ ਪਾਣੀ ਦਾ, ਤੇ ਪਰਮਾਤਮਾ ਉਹਨਾਂ ਨੂੰ ਜਿਹੜਾ ਨਾ ਉਹ ਭਾਣਾ ਮੰਨਣ ਦਾ ਬਲ ਬਖਸ਼ੇ, ਤੇ ਆਪਾਂ ਇਹੀ ਦੁਆ ਕਰ ਸਕਦੇ। ਬਾਕੀ ਸਾਰੇ ਭੈਣ ਭਰਾ ਇੱਕ ਦੂਜੇ ਦੀ ਮਦਦ ਕਰਨ ਲਏ ਆ, ਤੇ ਜਿੰਨੀ ਜਿੰਨੀ ਕਿਸੇ ਦੇ ਕੋਲ ਹੈਗੀ ਆ ਸ਼ਰਧਾ ਵਾ, ਜਿੰਨੀ ਜਿੰਨੀ ਉਨੀ ਉਨੀ ਤੁਸੀਂ ਸਾਰਿਆਂ ਦੀ ਮਦਦ ਕਰੋ, ਕਿਉਂਕਿ ਭੁੱਖੇ ਪਿਆਸੇ ਦੀ ਜਿਹੜਾ ਪੁੰਨ ਆ ਨਾ ਉਹ ਬਹੁਤ ਲੱਗਦਾ ਵਾ। ਤੇ ਬਾਕੀ ਜਿਹੜੀ ਆ ਉਹ ਪਰਮਾਤਮਾ ਹੀ ਮਿਹਰ ਕਰੂਗਾ, ਕਿਉਂਕਿ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ। ਹੁਣ ਵੀ ਦੇਖੋ ਕਿਵੇਂ ਮੌਸਮ ਹੈ, ਘੇਰੋ ਘੇਰੋ ਪੂਰਾ ਐ ਕਾਲਾ ਵਾ ਬੱਦਲ, ਜਿਵੇਂ ਆਪਾਂ ਛੋਟੇ ਹੁੰਦੇ ਵੇਖਦੇ ਹੁੰਦੇ ਨਾ ਬੱਦਲ ਐ ਭੱਜੇ ਆਉਂਦੇ ਪਾਣੀ ਲੈ ਕੇ, ਪਤਾ ਨਹੀਂ ਕੈਮਰਾ ਫੜ ਰਿਹਾ ਕਿ ਨਹੀਂ, ਉਧਰੋਂ ਐ ਬੱਦਲ ਪੂਰੇ ਐ ਭੱਜੇ ਆ ਰਹੇ ਆ। ਤੇ ਹੁਣੇ ਅਜੇ ਬਾਰਿਸ਼ ਰੁਕੀ ਆ, ਤੇ ਮੈਂ ਇਹ ਜ਼ਿਆਦਾ ਤਾਂ ਕਾਹਲੀ ਕਰ ਰਹੀ ਹਾਂ ਕਿਉਂਕਿ ਬਹੁਤ ਹੀ ਜ਼ਿਆਦਾ ਆਪਣੇ ਗਾਰਡਨ ਦਾ ਜਿਹੜਾ ਵਾ ਵਧੀਆ ਸੁਹਾਵਣਾ ਮੌਸਮ ਆ ਇਸ ਟਾਈਮ ਤੇ, ਤਾਂ ਕਰਕੇ ਮੈਂ ਬਾਰਿਸ਼ ਰੁਕੀ ਆ। ਤੇ ਇੱਕ ਜਿਹੜੀ ਆਪਾਂ ਕਹਿੰਦੇ ਸੀ ਨਾ ਪਹਿਲਾਂ ਤੁਸੀਂ ਗਾਰਡਨ ਦੇ ਵੇਖੇ ਸੀਗੇ ਵੀ ਵਲੌਗ ਦੇਖੇ, ਉਹਦੇ ਵਿੱਚ ਆਪਣੀ ਜਿਹੜੀ ਵੱਲ ਸੀਗੀ, ਵੇਲ ਜਿਹਨੂੰ ਬੋਲਦੇ ਆ ਆਪਾਂ ਕੱਦੂ ਦੀ, ਉਹਨੂੰ ਕੋਈ ਕੱਦੂ ਨਹੀਂ ਲੱਗ ਰਿਹਾ। ਪਰ ਅੱਜ ਆਪਾਂ ਉਹਦਾ ਕਮਾਲ ਵਿਖਾਉਣੇ ਤੁਹਾਨੂੰ ਵੀ ਉਹਨੂੰ ਕੀ ਲੱਗਾ ਵਾ, ਵੀ ਆਪਾਂ ਉਹਨੂੰ ਪੁੱਟਣਾ ਚਾਹੁੰਦੇ ਸੀਗੇ, ਪਰ ਕਹਿੰਦੇ ਹੁੰਦੇ ਸਮੇਂ ਸਮੇਂ ਦਾ ਜਿਹੜਾ ਸਮੇਂ ਦਾ ਫਲ ਜਿਹੜਾ ਮਿੱਠਾ ਹੁੰਦਾ ਵਾ, ਤੇ ਉਹ ਤੁਹਾਨੂੰ ਅੱਜ ਵਿਖਾਉਣੇ ਆ। ਜਿਵੇਂ ਤੁਹਾਨੂੰ ਪਤਾ ਸਬਰ ਦਾ ਫਲ ਮਿੱਠਾ ਹੁੰਦਾ, ਕਿਉਂਕਿ ਮੈਂ ਪੁੱਟਣ ਨੂੰ ਕਾਹਲੀ ਪੈਂਦੀ ਸੀਗੀ ਤੇ ਇੱਕ ਬਹੁਤ ਜ਼ਿਆਦਾ ਕਮੈਂਟ ਆਇਆ ਵੀ ਆਹ ਕਰੋ, ਆਹ ਕਰੋ, ਆਹ ਕਰੋ, ਪਰ ਕਰਨ ਦਾ ਟਾਈਮ ਹੀ ਨਹੀਂ ਮਿਲਿਆ। ਬਾਰਿਸ਼ਾਂ ਹੀ ਆਈ ਜਾਂਦੀਆਂ ਰੋਜ਼, ਦੂਜੇ ਦਿਨ ਬਾਰਿਸ਼, ਰੋਜ਼ ਦੂਜੇ ਦਿਨ ਬਾਰਿਸ਼। ਪਰ ਉਹ ਜਿਵੇਂ ਸਬਰ ਦਾ ਫਲ ਮਿੱਠਾ, ਤੇ ਅੱਜ ਦੇਖਦੇ ਹਾਂ ਆਪਾਂ ਵੀ ਕਿੰਨਾ ਮਿੱਠਾ ਵਾ, ਤੁਹਾਨੂੰ ਵੀ ਵਿਖਾਉਣੇ ਆ ਤੇ ਤੁਸੀਂ ਵੀ ਵਲੌਗ ਦੇ ਵਿੱਚ ਬਣੇ ਰਹੋ। ਤੇ ਬਾਕੀ ਦੁਆ ਕਰਿਓ ਜਿਨ੍ਹਾਂ ਦੇ ਉੱਤੇ ਵੀ ਜਿਵੇਂ ਪਾਣੀ ਦਾ ਕਹਿਰ ਢੱਠਾ ਹੈ ਵਾ, ਤੇ ਇਹ ਤੁਸੀਂ ਦੁਆ ਕਰਿਓ ਵੀ ਸਾਰੇ ਉਹ ਜਿਹੜੇ ਸੁੱਖ ਸ਼ਾਂਤੀ ਨਾਲ ਰਹਿਣ, ਤੇ ਬਾਕੀ ਜਿੰਨੀ ਮਦਦ ਤੁਹਾਡੇ ਕੋਲ ਹੁੰਦੀ ਉਹ ਤੁਸੀਂ ਕਰੋ। ਨਾਲ ਹੀ ਆਪਾਂ ਹਾਰਵੈਸਟਿੰਗ ਕਰਦੇ ਹਾਂ, ਕਿਉਂਕਿ ਬਹੁਤ ਦਿਨ ਹੋ ਗਏ ਜਿਵੇਂ ਬਾਰਿਸ਼ ਵੀ ਹੋਈ ਆ ਤੇ ਕੋਈ ਚੀਜ਼ ਆਪਣੇ ਕੋਲ ਇੱਥੋਂ ਟੁੱਟੀ ਵੀ ਨਹੀਂ ਆ। ਪਹਿਲਾਂ ਤੁਹਾਨੂੰ ਬਾਹਰੋਂ ਦਿਖਾ ਦੇਣੇ, ਦੇਖੋ ਇੱਧਰ ਤੋਰੀਆਂ ਵੀ ਉਹ ਆਪਣੀਆਂ ਲਮਕਦੀਆਂ ਪਈਆਂ, ਤੋਰੀਆਂ ਵੀ ਕਾਫੀ ਹੋਈਆਂ ਨੇ ਤੇ ਵਿੱਚ ਵਿੱਚ ਆਪਾਂ ਨੂੰ ਲੱਭਣੀਆਂ ਪੈਣੀਆਂ। ਤੋਰੀਆਂ ਵੀ ਐਡੀ ਐਡੀਆਂ ਹੋ ਚੁੱਕੀਆਂ, ਕਈ ਵਿੱਚ ਪੱਕ ਵੀ ਚੁੱਕੀਆਂ, ਕਿਉਂਕਿ ਆਪਣੇ ਕੋਲ ਟਾਈਮ ਹੀ ਨਹੀਂ ਲੱਗਾ। ਤੇ ਇੱਧਰ ਤੁਹਾਨੂੰ ਇੱਧਰਲੇ ਗਾਰਡਨ ਦਾ ਵੀ ਵਿਖਾ ਦਿੰਨੇ ਆ। ਇਹ ਦੇਖੋ ਕਿਹੜੇ ਕਿਹੜੇ ਕੱਦੂ ਲੱਗੇ ਨੇ। ਇਹਨੂੰ ਅਸੀਂ ਅੰਦਰ ਕੀਤਾ ਸੀ ਕੱਦੂ, ਪਹਿਲਾਂ ਇਹ ਬਾਹਰ ਲਮਕਦਾ ਪਿਆ ਸੀਗਾ, ਇਹਨੂੰ ਅਸੀਂ ਅੰਦਰ ਕਰ ਦਿੱਤਾ। ਪਪੀਤੇ ਬਹੁਤ ਵੱਡੇ ਹੋਏ ਆ। ਤੇ ਇੱਧਰ ਆਪਣੀਆਂ ਮਿਰਚਾਂ ਵੀ ਹਰੀਆਂ ਤੋਂ ਵੀ ਲਾਲ ਹੋ ਚੁੱਕੀਆਂ ਨੇ, ਕਿਉਂਕਿ ਤੋੜਨ ਦਾ ਟਾਈਮ ਹੀ ਨਹੀਂ ਮਿਲਿਆ। ਤੇ ਅੱਜ ਆਪਾਂ ਸਾਰੀ ਹਾਰਵੈਸਟਿੰਗ ਕਰਦੇ ਆਂ ਤੇ ਨਾਲੇ ਤੁਸੀਂ ਵੀਡੀਓ 'ਚ ਦੇਖਿਓ ਵੀ ਕੀ ਕੀ ਸਾਡੇ ਕੋਲ ਹਾਰਵੈਸਟਿੰਗ ਕਰਨ ਵਾਸਤੇ ਤੇ ਉਹਦਾ ਕੀ ਅਸੀਂ ਕਰਦੇ ਆਂ। ਆਓ ਜੀ ਚੱਲਦੇ ਆਪਾਂ ਆਪਣੇ ਵੱਡੇ ਗਾਰਡਨ 'ਚ। ਮੈਂ ਤੇ ਅਨੂ ਜਿਹੜੇ ਹਾਰਵੈਸਟਿੰਗ ਕਰਾਂਗੇ ਤੇ ਗੁੱਡੂ ਅੰਦਰ ਜਿਹੜੀ ਉਹ ਪੂਜਾ ਕਰਦੀ ਪਈ ਆ, ਪ੍ਰਸ਼ਾਦ ਵਗੈਰਾ ਬਣਾਉਂਦੀ ਆ। ਤੇ ਇਹ ਦੇਖੋ ਜੀ, ਸਟਾਰਟਿੰਗ ਦੇ ਵਿੱਚ ਹੀ ਪਹਿਲਾਂ ਮੌਸਮੀਆਂ ਦੇਖੋ, ਇਹ ਹੁਣ ਪੀਲੀ ਪੀਲੀ ਹੋ ਰਹੀ ਹੈ ਨਾ। ਇਹ ਦੇਖੋ ਜਦੋਂ ਧੁੱਪਾਂ ਥੋੜੀਆਂ ਜਿਹੀਆਂ ਲੱਗ ਗਈਆਂ ਨੇ, ਛੇਤੀ ਪੱਕ ਜਾਣਾ ਵਾ। ਕਾਫੀ ਲੱਗੀਆਂ ਹੋਈਆਂ ਨੇ ਵਿੱਚ, ਹਰੀਆਂ ਹਰੀਆਂ ਨਹੀਂ ਦਿਖਦੀਆਂ ਪਈਆਂ, ਜਿਹੜੀਆਂ ਕੁਝ ਕੁਝ ਹੀ ਉਹ ਜਿਹੜੀਆਂ ਪੀਲੀਆਂ ਹੋਈਆਂ।
ਤਾਂ ਥੋੜਾ ਜਿਹਾ ਆਪਾਂ ਰਸਤਾ ਬਣਾ ਲੈਨੇ। ਜਿਹੜੀ ਬਾਹਰ ਰੁੱਖਾਂ ਦੀ ਆਪਾਂ ਕਟਿੰਗ ਕੀਤੀ ਸੀ ਨਾ, ਤੇ ਪੱਤੇ ਪੁੱਤੇ ਤੇ ਆਪਾਂ ਬਾਹਰ ਝਾੜ ਦਿੱਤੇ, ਜਿਹੜੇ ਮੋਟੇ-ਮੋਟੇ ਸੀ ਡੰਡੇ ਉਹ ਆਪਾਂ ਏਦਾਂ ਰੱਖ ਲਏ ਆ। ਹੁਣ ਬਾਰਿਸ਼ ਰੁਕੂਗੀ ਤੇ ਇਹਨੂੰ ਕਿਤੇ ਸੈੱਟ ਕਰਾਂਗੇ। ਤੇ ਵੈਸੇ ਰਸਤਾ ਪੂਰਾ ਖਰਾਬ ਹੋਇਆ ਪਿਆ, ਪਾਣੀ ਦੇਖੋ ਕਿਵੇਂ ਭਰਿਆ ਪਿਆ ਗਾਰਡਨ ਦੇ ਵਿੱਚ। ਤੁਸੀਂ ਯਕੀਨ ਨਹੀਂ ਕਰਨਾ ਕਿ ਆਹ ਦੇਖੋ, ਆਹ ਪਿੱਛੇ ਕੈਮਰੇ ਤੋਂ ਪਿੱਛੇ ਵਿਖਾਓ, ਹਾਂ ਦੇਖੋ ਇੱਥੋਂ ਤੱਕ ਵੱਲ ਆ ਚੁੱਕੀ ਹੈ। ਦੇਖੋ ਇਹ ਕੱਦੂ ਦੀ ਵੱਲ ਇੱਥੋਂ ਤੱਕ ਆ ਤੇ ਲੱਗੀ ਕਿੱਥੇ ਆ, ਉਹ ਪਿੱਛੇ ਤੁਹਾਨੂੰ ਦਰਖਤ ਦਿਖਦੇ ਆ ਨਾ, ਉੱਥੇ ਇਹਦਾ ਮੁੱਢ, ਤੇ ਪਰ ਇੱਥੋਂ ਤੱਕ ਇਹ ਪਹੁੰਚ ਚੁੱਕੀ ਹੈ, ਇੰਨੀ ਜ਼ਿਆਦਾ ਹੋ ਚੁੱਕੀ। ਤੇ ਇੱਧਰ ਮੌਸਮੀਆਂ ਦੇਖੋ ਕਿੰਨੀਆਂ ਨੇ ਅੰਦਰ, ਉੱਤੇ ਵੀ ਸਾਰੀਆਂ ਪੀਲੀਆਂ ਹੋਈਆਂ ਪਈਆਂ। ਤੇ ਹੁਣ ਆਪਾਂ ਲੱਭਦੇ ਆ ਸਭ ਤੋਂ ਪਹਿਲਾਂ ਕੱਦੂ ਕਿੱਥੇ, ਛੋਟੇ ਛੋਟੇ ਹਨਾ, ਅੱਗੇ ਆਉਣਾ ਪਊਗਾ। ਇੰਨੇ ਪੱਤਿਆਂ ਦੇ ਵਿੱਚੋਂ ਨਾ ਲੱਭਣਾ ਵੀ ਬੜਾ ਔਖਾ ਵਾ। ਕੱਲ ਮੈਂ ਵੇਖ ਕੇ ਗਈ ਬਹੁਤ ਸਾਰੇ ਲੱਗੇ ਸੀਗੇ। ਤੇ ਇਹ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਪਹਿਲਾ ਜਿਹੜਾ ਵਾ ਉਹ ਕੱਦੂ ਆਪਾਂ ਹਾਰਵੈਸਟਿੰਗ ਕਰਦੇ ਆਂ ਇਹਦੀ। ਇਹ ਦੇਖੋ, ਲੈ ਇਹਨੂੰ ਫੜ। ਆ ਲਓ ਜੀ ਦੂਸਰਾ। ਤੁਸੀਂ ਵੀ ਗਾਂਹ ਆ ਜਾਓ, ਆ ਜਾਓ, ਆ ਜਾਓ ਵਿੱਚ ਪੈਲੀ 'ਚ। ਗਿਣੀ ਜਾਇਓ ਕੱਦੂ ਅੱਜ ਕਿੰਨੇ ਲੱਥਦੇ ਸਾਡੀ ਵੱਲ ਨਾਲੋਂ। ਹੈ ਪਾਣੀ ਬਹੁਤ ਆ। ਇੱਧਰ ਦੇਖੋ ਆ ਕੇ, ਅੱਗੇ ਆਓ ਤੁਸੀਂ। ਇੱਧਰ ਦੇਖੋ ਜੀ ਵੱਲ ਦਾ ਕਮਾਲ, ਤਿੰਨ ਇੱਕੇ ਜਗ੍ਹਾ ਤੇ ਦੇਖੋ। ਇਹ ਤੁਸੀਂ ਕਹੋਗੇ ਵੀ ਇੰਨੇ ਇਹਨਾਂ ਨੇ ਕੀ ਕਰਨੇ ਆ? ਇਹਨਾਂ ਦੇ ਵਿੱਚੋਂ ਆਪਾਂ ਜਿਹੜੇ ਕੁਝ ਕੁਝ ਗੁਰਦੁਆਰਾ ਸਾਹਿਬ ਚੜਾਵਾਂਗੇ, ਕੁਝ ਆਂਢ ਗੁਆਂਢ ਸਾਰੇ ਅਸੀਂ ਵੰਡਾਂਗੇ, ਕਿਉਂਕਿ ਇਹ ਇਕੱਠੇ ਕਿਸੇ ਤੋਂ ਇੰਨੇ ਤੇ ਖਾਦੇ ਨਹੀਂ ਜਾਣੇ। ਇਹ ਦੇਖੋ ਇੱਧਰ ਇਹ ਦੇਖੋ, ਸਿਰ ਤੇ ਰੱਖ ਮੈਨੂੰ, ਸਿਰ ਤੇ ਰੱਖ ਲੈ, ਭਾਰੀ ਇਹਦੇ।
ਟੋਕਰੀ ਨਾ ਟੁੱਟ ਜੇ।
ਨਹੀਂ ਟੁੱਟਦੀ, ਟੋਕਰੀ ਨਹੀਂ ਟੁੱਟਦੀ। ਤੇ ਇੱਧਰ ਆਪਣੀ ਕਸ਼ਮੀਰੀ ਮਿਰਚਾਂ ਵੀ ਦੇਖੋ ਜੀ ਲਾਲ ਹੋ ਚੁੱਕੀਆਂ ਨੇ। ਇਹ ਦੇਖੋ, ਇਹ ਪਹਿਲੀ ਆਪਣੀ ਲਾਲ ਜਿਹੜੀ ਕਸ਼ਮੀਰੀ ਮਿਰਚ ਆਪਾਂ ਤੋੜੀ ਆ, ਹਰੀਆਂ ਬਹੁਤ ਲੱਗੀਆਂ ਨੇ, ਦੇਖੋ ਬਹੁਤ ਲੱਗੀਆਂ। ਮੈਂ ਕਿਹਾ ਇਹਨਾਂ ਨੂੰ ਨਾਲ ਹੀ ਲਾਲ ਹੋਣ ਦੇਵਾਂ, ਫਿਰ ਤੋੜੂੰਗੀ। ਇੱਕ ਆ ਜਿਹੜੀ ਇਹ ਥੋੜੀ ਜਿਹੀ ਪੀਲੀ ਹੋਈ ਹੈ ਜੇ, ਇਹਨੂੰ ਆਪਾਂ ਤੋੜ ਲੈਨੇ ਆ। ਬਾਕੀ ਸਾਰੀਆਂ ਜੇ ਹਰੀਆਂ ਨੇ, ਜਦੋਂ ਲਾਲ ਹੋਣਗੀਆਂ ਫਿਰ ਆਪਾਂ ਤੋੜਾਂਗੇ, ਨਾਲੇ ਉਹਨਾਂ ਦਿਨਾਂ ਨੂੰ ਧੁੱਪ ਲੱਗ ਜੂਗੀ ਤੇ ਫਿਰ ਆਪਾਂ ਧੁੱਪੇ ਸੁਕਾਵਾਂਗੇ। ਤੇ ਘਰ ਦੀ ਕਸ਼ਮੀਰੀ ਮਿਰਚ ਸਾਡੀ ਪਹਿਲੀ।
ਤੇ ਦੇਖੋ ਜੀ ਇੱਕ ਨਿੱਕਾ ਲੱਗਾ ਵਾ, ਇਹੋ ਜਿਹਾ ਆਪਾਂ ਰਹਿਣ ਦਾਂਗੇ। ਇਦਾਂ ਇੱਕ ਛੋਟਾ ਵਾ, ਇੱਕ ਇੱਧਰ ਇਹ ਦੇਖੋ ਨਿੱਕਾ ਜਿਹਾ ਲੱਗਾ ਕੱਦੂ ਵਾਂਗੂ, ਤੇ ਇਹੋ ਜਿਹੇ ਰਹਿਣ ਦਾਂਗੇ। ਤੇ ਕੁਛ ਆਪਾਂ ਰਹਿਣ ਦਾਂਗੇ ਇਹ ਜਿਹੜੇ ਵੱਡੇ ਨੇ। ਇਹ ਦੇਖੋ ਇਹ ਪੀਲੇ ਪੈ ਰਹੇ ਨੇ ਥੋੜੇ ਥੋੜੇ।
ਇਹਨੂੰ ਥੋੜਾ ਜਿਹਾ ਚੁੱਕ ਕੇ ਫੱਟੀ ਤੇ ਕਰ ਦਿੰਨੇ। ਇਹ ਜਦੋਂ ਐ ਪੂਰਾ ਪੀਲਾ ਹੋ ਜਾਊਗਾ ਨਾ, ਉਦੋਂ ਆਪਾਂ ਤੋੜਾਂਗੇ, ਕਿਉਂਕਿ ਇੱਕ ਇਹ ਸਬਜ਼ੀ ਆ ਨਾ, ਇਹਨੂੰ ਚਾਹੇ ਤੁਸੀਂ ਛੇ ਮਹੀਨੇ ਜਾਂ ਸਾਲ ਰੱਖ ਲਓ, ਇਹਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਤੇ ਇੰਨੀ ਫਾਇਦੇਮੰਦ ਹੁੰਦੀ ਹੈ, ਜਿਹਨੂੰ ਆਪਾਂ ਨਗੂਣਾ ਇੱਕ ਕੱਦੂ ਕਹਿ ਦਿੰਦੇ ਆ ਨਾ, ਪਰ ਇਹਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ। ਤਕਰੀਬਨ ਤੁਸੀਂ YouTube ਤੇ ਵੀ ਵੇਖਿਓ ਜਾਂ Google ਤੇ ਵੀ ਸਰਚ ਕਰਕੇ ਦੇਖਿਓ ਕਿ ਅੰਗਰੇਜ਼ ਇਹਨੂੰ ਬਹੁਤ ਜ਼ਿਆਦਾ ਪ੍ਰੈਫਰ ਕਰਦੇ ਆ। ਕੋਈ ਵੀ ਚੀਜ਼ ਉਹਨਾਂ ਨੇ ਬਣਾਉਣੀ ਆ, ਪਰ ਇਹ ਪੇਠਾ ਜ਼ਰੂਰ ਨਾਲ ਉਹਨਾਂ ਦੇ ਹੁੰਦਾ। ਇੱਕ ਇੱਧਰ ਲੱਗਾ ਦੇਖੋ, ਇਹ ਵੀ ਪੀਲਾ ਹੋ ਰਿਹਾ, ਇਹਨੂੰ ਵੀ ਆਪਾਂ ਤੋੜਾਂਗੇ ਨਹੀਂ, ਹੁਣ ਇਹਨੂੰ ਪਕਾ ਕੇ ਫਿਰ ਆਪਾਂ ਰੱਖਾਂਗੇ। ਵੈਸੇ ਸਾਡੇ ਅੰਮ੍ਰਿਤਸਰ ਵੱਲ ਇਹਨੂੰ ਹਲਵਾ ਬੋਲਦੇ ਆ, ਰੋਪੜ ਦੇ ਵਿੱਚ ਇਹਨੂੰ ਕੱਦੂ ਬੋਲਦੇ ਆ। ਕਦੀ ਕਦੀ ਸਾਨੂੰ ਇਹ ਭੁਲੇਖਾ ਲੱਗ ਜਾਂਦਾ, ਰੇਹੜੀ ਵਾਲੇ ਨੂੰ ਜਾ ਕੇ ਅਸੀਂ ਕੱਦੂ ਕਹਿ ਦਿੰਨੇ ਆ। ਅਸੀਂ ਤਾਂ ਆਪਦੇ ਵੱਲੋਂ ਕੱਦੂ ਕਹਿੰਦੇ, ਦੂਸਰਾ ਜਿਹੜਾ ਲੌਕੀ ਹੁੰਦਾ ਵਾ ਜਾਂ ਗੋਲ ਕੱਦੂ ਹੁੰਦਾ, ਪਰ ਉਹ ਇਹਨੂੰ ਕੱਦੂ ਕਹਿੰਦੇ ਨੇ। ਮੈਂ ਨਾ ਇੱਕ ਵਾਰੀ ਇੰਨੇ ਕੁ ਤੋੜ ਰਹੀ ਹਾਂ ਵੀ ਇਹ ਇੱਕ ਹਿਸਾਬ ਦੇ ਪਹਿਲੇ ਕੱਦੂ ਲੈ ਰਹੇ ਸਾਡੇ, ਵੀ ਮੈਂ ਗੁਰਦੁਆਰਾ ਸਾਹਿਬ ਵੀ ਚੜਾਉਂਗੀ। ਤੇ ਲੋ ਜੀ ਦੇਖੋ ਦੋ ਹੋਰ। ਮੈਂ ਕਹਿੰਦੀ ਪਾਣੀ ਵਾਲੇ ਤੋੜ ਲਈਏ, ਜਿਹੜੇ ਬਾਹਰ ਆ ਨਾ ਉਹ ਰਹਿਣ ਦਈਏ। ਹੈ ਜਿਹੜੇ ਇੱਧਰ ਪਾਣੀ ਦੇ ਵਿੱਚ ਆ ਉਹ ਆਪਾਂ ਤੁਹਾਨੂੰ ਤੋੜ ਕੇ ਵਿਖਾਉਣੇ। ਹੁਣ ਚੱਪਲ ਚੁੱਪਲ ਲਾਉਣੀ ਪੈਣੀ ਮੈਨੂੰ। ਹੁਣ ਕਰਦੇ ਆ ਜੀ ਪਾਣੀ ਦੇ ਵਿੱਚ ਵੜਨ ਦੀ ਤਿਆਰੀ, ਕਿਉਂਕਿ ਪਾਣੀ ਦੇ ਵਿੱਚ ਜਿਹੜੇ ਲੱਗੇ ਆ ਨਾ ਉਹ ਸਾਰੇ ਖਰਾਬ ਹੋ ਜਾਣੇ ਆ, ਇਸ ਕਰਕੇ ਉਹਨਾਂ ਨੂੰ ਤੋੜਨਾ ਪਊਗਾ। ਚੱਪਲ ਆਪਾਂ ਲਾ ਦੇਣੇ ਬਾਹਰ। ਅਨੂ ਇੱਥੇ ਆਉਣਾ ਪੈਣਾ ਤੈਨੂੰ, ਜਲਦੀ ਆ। ਅਨੂ ਨੂੰ ਮੈਂ ਭੇਜਿਆ ਸੀ ਅਗਰਬੱਤੀ ਲੈ ਕੇ, ਇੱਥੇ ਆ ਜਲਦੀ, ਕਿਉਂਕਿ ਮੱਛਰ ਬਾਹਲਾ ਜ਼ਿਆਦਾ, ਇੰਨਾ ਜ਼ਿਆਦਾ ਮੱਛਰ ਹੈ ਨਾ, ਦੇਖੋ ਐਡੇ ਐਡੇ ਦਾਣੇ ਬਣ ਗਏ, ਮੱਛਰ ਖਾਈ ਜਾਂਦਾ। ਇਹ ਮੱਛਰਾਂ ਵਾਲੀ ਅਗਰਬੱਤੀ ਹੁੰਦੀ। ਹੁਣ ਪਾਣੀ ਚੱਲੀ ਜਾਣਾ ਮੰਮੀ। ਆਹ ਤੇ ਦੇਖੋ ਪਾਣੀ ਦੇ ਵਿੱਚ ਵੀ ਲੱਗੇ ਨੇ, ਕਿਉਂਕਿ ਪਾਣੀ 'ਚ ਆਪਾਂ ਤਾਂ ਤੁਹਾਨੂੰ ਕਹਿੰਦੇ ਤੋੜ ਲੈਂਦੇ। ਦੇਖੋ ਪਾਣੀ 'ਚ ਲੱਗੇ ਹੀ ਖਰਾਬ ਹੋ ਗਿਆ। ਇਹ ਆਪਾਂ ਸਵਿਮਿੰਗ ਪੂਲ ਬਣਾਇਆ ਸੀ ਆਪਣਾ, ਹੁਣ ਇੱਥੇ ਜਿਹੜਾ ਪਾਣੀ 'ਚ ਲੱਗਾ ਉਹਨੂੰ ਆਪਾਂ ਤੋੜ ਲੈਣ। ਦੇਖੋ ਪਾਣੀ 'ਚ ਵੜ ਵੜ ਕੇ ਲੋਕੀ ਝੋਨਾ ਲਾਉਂਦੇ ਇੰਨੇ ਪਾਣੀ 'ਚ, ਮੈਂ ਪਾਣੀ 'ਚ ਵੜ ਵੜ ਕੱਦੂ ਤੋੜਨ ਡਈ। ਲੈ ਲਓ। ਆ ਛੋਟਾ ਹੈ, ਇਹਨੂੰ ਆਪਾਂ ਕਿਸ ਤਰ੍ਹਾਂ ਬਾਹਰ ਕੱਢ ਦਿੰਨੇ ਤਾਂ ਕਿ ਪਾਣੀ 'ਚ ਖਰਾਬ ਨਾ ਹੋਵੇ। ਇੱਥੇ ਕੁ ਰਹਿਣ ਦੇ। ਹੁਣ ਕੋਈ ਕਮੈਂਟ ਕਰੂਗਾ ਕਿ ਜਾਣ ਬੁੱਝ ਕੇ ਪਾਣੀ 'ਚ ਵੜੀ ਹੈ, ਪਰ ਇਹਦੇ ਚੀਜ਼ ਨਾਲ ਮਜ਼ਾ ਵੀ ਆਉਂਦਾ, ਕਿਉਂਕਿ ਆਪਦੀ ਇਹ ਘਰ ਦੀ ਚੀਜ਼ ਆ, ਆਪਾਂ ਪੈਸੇ ਦੇ ਕੇ ਤੇ ਚੀਜ਼ ਲਿਆ ਸਕਦੇ ਹਾਂ। ਕੀ ਨਗੂਣੇ ਆ, ਕੋਈ ਕਹੂਗਾ ਕੱਦੂਆਂ ਵਾਸਤੇ ਪਾਣੀ ਦੇ ਵਿੱਚ ਵੜੀ ਫਿਰਦੀ, ਪਰ ਇਹਦੇ ਵਿੱਚ ਮਿਹਨਤ ਆਪਾਂ ਬਹੁਤ ਕੀਤੀ ਆ। ਇਹ ਗਾਰਡਨ ਨੂੰ ਸਵਾਰਨ ਵਾਸਤੇ ਮੈਂ ਆਪਣੀ ਅੱਧੀ ਜ਼ਿੰਦਗੀ ਮੈਨੂੰ ਲੱਗਦਾ ਇੱਕ ਹਿਸਾਬ ਦੀ ਇੱਥੇ ਕੱਢੀ ਆ। ਜਿੰਨੀ ਕਿ ਜਿੰਨੀ ਹੁਣ ਮੇਰੀ ਜ਼ਿੰਦਗੀ ਹੈ ਨਾ, ਅੱਧੀ ਜ਼ਿੰਦਗੀ ਮੈਂ ਇੱਥੇ ਕੱਢੀ ਹੈ ਤੇ ਆਪਣੀ ਕੀਮਤੀ ਚੀਜ਼ਾਂ ਵੀ ਇਹਦੇ ਵਿੱਚ ਗਵਾਈਆਂ। ਕਿੱਥੇ ਮੇਰੀ ਇੱਕ ਡਾਇਮੰਡ ਦੀ ਰਿੰਗ ਵੀ, ਛੋਟੇ ਛੋਟੇ ਡਾਇਮੰਡ ਉਹਨੂੰ ਲੱਗੇ ਸੀਗੇ, ਗੋਲਡ ਦੀ ਸੀਗੀ, ਤੇ ਉਹ ਮੇਰੀ ਰਿੰਗ ਇੱਥੇ ਨਾ ਕੰਮ ਕਰਦਿਆਂ ਗਵਾਚ ਗਈ। ਮੈਂ ਇੱਥੇ ਕੰਮ ਕਰਨ ਦਾ ਮੇਰਾ ਕਾਰਨ ਵੀ ਜ਼ਿਆਦਾ, ਜਿੰਨਾ ਕੰਮ ਇੱਥੇ ਮੈਂ ਕਰਦੀ ਕਦੇ ਤਾਂ ਮੈਨੂੰ ਲੱਭੂਗੀ, ਉਹਨੇ ਕਿਹੜਾ ਖਰਾਬ ਹੋਣਾ, ਕਦੇ ਮੈਨੂੰ ਲੱਭ ਜੂਗੀ, ਪਰ ਅਜੇ ਤੱਕ ਮੈਨੂੰ ਲੱਭੀ ਨਹੀਂ। ਲੈ ਇਹਨੂੰ ਫੜ, ਜ਼ੋਰ ਲਗਾ ਕੇ ਅੰਬੜੇ। ਬਾਕੀ ਤੋੜ ਕੇ ਆਪਾਂ ਮਿਲਦੇ ਜੀ। ਤੇ ਕੁਝ ਕੱਦੂ ਜਿਹੜੇ ਨਾ ਉਹ ਗਲਦੇ ਜਾਂਦੇ ਆ, ਅਜੇ ਵੀ ਕਈਆਂ ਨੂੰ ਕੋਈ ਪ੍ਰੋਬਲਮ ਵਿੱਚ ਹੈਗੀ ਆ। ਤੇ ਬਾਕੀ ਵੇਖਦੇ, ਸ਼ਾਇਦ ਹੋ ਸਕਦਾ ਧੁੱਪਾਂ ਲੱਗ ਗਈਆਂ ਤੇ ਆਪਣੇ ਆਪ ਠੀਕ ਹੋ ਜੇ। ਤੇ ਹਨੂ ਮੇਰੇ ਮਗਰ ਮਗਰ ਅਗਰਬੱਤੀ ਲੈ ਕੇ ਤੁਰਿਆ ਫਿਰਦਾ। ਹਨੂ ਆ ਵੀ ਫੜ ਨਾਲ। ਤੇ ਬਾਕੀ ਇਧਰ ਕੱਦੂ ਸਾਰੇ ਤੋੜ ਕੇ ਫਿਰ ਮਿਲਦੇ ਆ ਵੀ ਅੱਗੇ ਹੋਰ ਕੀ ਹਾਰਵੈਸਟਿੰਗ ਕਰਦੇ ਆ ਆਪਾਂ। ਕੱਦੂ ਜਿਹੜੇ ਸਾਰੇ ਤੋੜ ਲਏ ਆ ਤੇ ਹੁਣ ਆਪਣੀ ਤੋਰੀਆਂ ਦੀ ਵਾਰੀ ਆ ਗਈ। ਇਹਨਾਂ ਨੂੰ ਵੀ ਹਾਰਵੈਸਟਿੰਗ ਕਰ ਲੈਨੇ ਆਪਾਂ ਰਹਿ ਨੂੰ। ਵੈਸੇ ਕਈ ਲੋਕ ਕਹਿਣਗੇ ਕਿ ਇਹ ਪੱਕੀ ਹੈ, ਇਹ ਪੱਕੀ ਨਹੀਂ ਤੋਰੀ, ਕਿਉਂਕਿ ਸਾਨੂੰ ਸਵਾਦ ਹੀ ਜਿਹੜੀ ਮੋਟੀਆਂ ਮੋਟੀਆਂ ਉਹ ਲੱਗਦੀਆਂ, ਘਿਓ ਵਰਗੀ ਸਬਜ਼ੀ ਬਣਦੀ ਹੈ। ਜਿੰਨੀ ਤੁਸੀਂ ਪਤਲੀ ਪਤਲੀ ਕੱਚੀ ਕੱਚੀ ਦੀ ਸਬਜ਼ੀ ਬਣਾਓਗੇ ਨਾ, ਉਹ ਕੜੱਤਣ ਵਾਲੀ ਬਣੂਗੀ। ਜੇ ਤੁਸੀਂ ਕਹਿੰਦੇ ਵੀ ਸਾਡੇ ਬੱਚੇ ਨਹੀਂ ਖਾਂਦੇ, ਤੁਸੀਂ ਇੱਕ ਵਾਰੀ ਇਦਾਂ ਪੱਕੀ ਤੋਰੀ ਦੀ ਸਬਜ਼ੀ ਬਣਾ ਕੇ ਉਹਨਾਂ ਨੂੰ ਖਵਾਇਓ, ਬਹੁਤ ਮਿੱਠੀ ਬਣਦੀ ਹੈ। ਬਾਕੀ ਹੁਣ ਆਪਾਂ ਚੱਲੇ ਆ ਜੀ ਬਾਰਡਰੋਂ ਪਾਰ, ਕਿਉਂਕਿ ਪਾਕਿਸਤਾਨ 'ਚ ਜਾ ਕੇ ਸਾਡੀ ਤੋਰੀ ਲੱਗੀ ਹੈ। ਵਿਖਾ ਦਿੰਨੇ ਆਪਾਂ ਤੁਹਾਨੂੰ। ਇਹ ਆਹ ਲੱਗੀ ਹੈ ਗੁਆਂਢੀਆਂ ਦੀ ਕੰਧ ਨਾਲ। ਇਹ ਦੇਖੋ, ਇਹ ਨਾ ਉੱਤੋਂ ਉਹਨਾਂ ਨੇ ਵਾਲੀ, ਜਦੋਂ ਕੰਮ ਚੱਲਦਾ ਪਿਆ, ਉਹਨਾਂ ਨੇ ਵਾਲੀ ਉੱਤੋਂ ਵੱਢ ਦਿੱਤੀ ਆ ਤੇ ਇਹਨਾਂ ਵੀ ਤੋਰੀ ਬਚੀ ਰਹੀ। ਐਡੀ ਵਾਲੀ ਜਿਹੜੀ ਵੱਢੀ ਗਈ ਆ ਨਾਲ। ਲੈ ਮੈਨੂੰ ਫੜ, ਕੈਚ ਕਰ। ਅੱਛਾ, ਖਲੋ ਜਾ, ਖਲੋ ਜਾ, ਖਲੋ ਜਾ, ਵਿੱਚ ਫਸੀ ਹੋਈ। ਚੱਲ ਲੈ। ਇਹਦੀ ਚੱਪਲ ਖੁੱਭ ਗਈ ਝੋਨੇ ਵਾਂਗੂ ਵਿੱਚ। ਹੁਣ ਬਾਹਰਲੀ ਸਾਈਡ ਤੋਂ ਤੋਰੀਆਂ ਵੇਖਦੇ ਆਪਾਂ। ਚਲੋ ਹੁਣ ਉਹਦਾ ਤੋੜ ਤੋੜ ਲੈਨੇ। ਚਲ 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 ਚਲ। ਕੱਦੂਆਂ ਦੇ ਧੂਖ ਲਾ ਕੇ ਤੋੜੀ ਹੈ, ਕੱਦੂਆਂ ਦੇ ਧੂਖ ਲਾ ਕੇ ਤੋੜੇ ਅੱਜ। ਚਲੋ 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 ਚਲੋ। ਮਿਹਨਤਾਂ ਕਿਤੇ ਸੌਖੀਆਂ ਨਹੀਂ ਪਈਆਂ ਹਨ, ਏਦਾਂ ਵਿਚਾਰੇ ਕਣਕ ਝੋਨਾ ਵੱਢਦੇ ਆ। ਰੱਖ ਥੱਲੇ। ਚਲੋ ਹੁਣ ਤੋਰੀਆਂ ਲੈ ਗਿਆ। ਟੋਕਰੀ ਆਪਾਂ ਕਿੱਡੀ ਸਾਰੀ ਲੈ ਕੇ ਆਏ ਸੀ, ਪਰ ਇਹ ਕੱਦੂਆਂ ਨਾਲ ਹੀ ਭਰ ਗਈ ਆ। ਹੁਣ ਇਹ ਇੱਧਰ ਇੱਕ ਜਿਹੜਾ ਉਹ ਕੱਦੂ ਆ, ਉਹਨੂੰ ਵੀ ਆਪਾਂ ਤੋੜ ਲੈਨੇ। ਮੈਨੂੰ ਇੱਕ ਨਿੱਕੀ ਟੋਕਰੀ ਲੈ ਕੇ ਆ, ਉਹਦੇ ਵਿੱਚ ਆਪਾਂ ਮਿਰਚਾਂ ਵੀ ਪਾਵਾਂਗੇ। ਪਪੀਤੇ ਵੀ ਸਾਡੇ ਬਹੁਤ ਸੋਹਣੇ ਹੋ ਗਏ, ਇਹਨੂੰ ਫੁੱਲ ਪੈ ਗਏ ਨੇ। ਇਹਨੂੰ ਦੇਖੋ ਤੁਸੀਂ, ਏਦਾਂ ਛੋਟੇ ਛੋਟੇ ਕੇ ਪਪੀਤਾ ਲੱਗਾ ਸੀਗਾ, ਇੱਕ ਉਹ ਲੱਗਾ, ਉਹਨੂੰ ਵੱਡੇ ਫੁੱਲ ਪਏ ਨੇ ਥੋੜੇ ਜਿਹੇ। ਤੇ ਹੁਣ ਇਹ ਨਾ ਥੋੜਾ ਜਿਹਾ ਐ ਟੇਢਾ ਜਿਹਾ ਹੁੰਦਾ ਜਾਂਦਾ, ਇਹਨੂੰ ਕਿਸ ਤਰ੍ਹਾਂ ਆਪਾਂ ਸਿੱਧਾ ਕਰਾਂਗੇ। ਤੇ ਇੱਧਰ ਹੀ ਵੱਲ ਦਾ ਜਿਹੜਾ ਸਾਡਾ ਇਹ ਪਹਿਲਾ ਕੱਦੂ ਆ, ਉਧਰ ਤੇ ਇੱਕ ਦੋ ਵਾਰੀ ਆਪਾਂ ਪਹਿਲਾਂ ਵੀ ਤੋੜੇ ਆ ਇੱਕ ਇੱਕ, ਪਰ ਇਹ ਵੱਲ ਦਾ ਪਹਿਲਾ ਕੱਦੂ। ਇਹਦੀ ਸ਼ੇਪ ਥੋੜੀ ਹੋਰ ਹੈ, ਇਹ ਥੱਲੇ ਨੂੰ ਆ ਗੋਲ ਜਿਹਾ।
ਮਣੀ ਲਿਆ ਚੋ ਛੋਟੀ ਟੋਕਰੀ, ਜਲਦੀ ਕਰ। ਅਨੂ ਕਰ ਟੋਕਰੀ, ਮਿਰਚਾਂ ਦਵਾਂ ਵੀ। ਇਹ ਘਰ ਦੀਆਂ ਮਿਰਚਾਂ ਆਪਣੀਆਂ। ਕਦੀ ਕਦੀ ਬਾਜ਼ਾਰੋਂ ਲੱਭਣ ਜਾਓ ਨਾ ਤੇ ਲਾਲ ਮਿਰਚਾਂ ਨਹੀਂ ਲੱਭਦੀਆਂ, ਤੇ ਅੱਜ ਪੂਰੀਆਂ ਆਪਣੇ ਘਰ ਦੀਆਂ ਲਾਲ ਮਿਰਚਾਂ ਕਸ਼ਮੀਰੀ ਵੀ ਲੱਭ ਗਈਆਂ ਤੇ ਦੂਜੀਆਂ ਵੀ। ਤੇ ਗੁੱਡੋ ਉਧਰ ਪੂਜਾ ਕਰ ਰਹੀ ਹੈ। ਗੁੱਡੋ ਕੀ ਲੈ ਗਿਆ ਪ੍ਰਸ਼ਾਦ? ਬੱਚੇ ਅੰਦਰ ਰਹਿਣ ਦਿੰਦਾ। ਇਹ ਗੁੱਡੋ ਨੇ ਪ੍ਰਸ਼ਾਦ ਆਪਣੇ ਆਪ ਬਣਾਇਆ, ਕੋਈ ਵੀਡੀਓ ਬਣਾਉਣ ਦੀ ਨਹੀਂ ਸਾਨੂੰ ਹੈਗੀ ਵੀ ਅਸੀਂ ਵੀਡੀਓ ਕਰਕੇ ਕਰ ਰਹੇ ਹਾਂ। ਇੱਧਰ ਦੀ ਇੱਧਰ ਦੀ ਦੇ, ਅੰਦਰ ਨਾ ਆਈ ਬਾਹਲਾ ਮੱਛਰ। ਇੱਥੇ ਦੇ ਦੇ ਮੈਨੂੰ ਥੋੜਾ ਜਿਹਾ, ਥੋੜਾ ਜਿਹਾ, ਥੋੜਾ ਜਿਹਾ, ਥੋੜਾ ਥੋੜਾ ਬਸ, ਬਾਕੀ ਅੰਦਰ ਰੱਖ। ਕੀ ਬਣਾਇਆ ਕੀ ਅੱਜ ਇਹ?
ਇਹ ਮਿਲਕ ਪਾਊਡਰ ਦੇ ਲੱਡੂ।
ਹੂੰ, ਟੇਸਟੀ ਆ। ਚਲੋ ਜੀ, ਹੁਣ ਆਪਣੀ ਆ ਤੋੜਦੇ ਤੋੜਦੇ ਦੇਖ ਸਕਦੇ ਹੋ, ਦੇਖੋ ਬਾਰਿਸ਼ ਫੇਰ ਸ਼ੁਰੂ ਹੋ ਗਈ। ਉਧਰ ਪਾਣੀ 'ਚ ਪਤਾ ਲੱਗੂਗਾ ਵੀ ਬਾਰਿਸ਼ ਹੋ ਰਹੀ ਹੈ। ਤੇ ਇਹ ਅੱਜ ਦੀ ਆਪਣੀ ਹਾਰਵੈਸਟਿੰਗ। ਦੇਖੋ ਅੱਜ ਦੀ ਆਪਣੀ ਹਾਰਵੈਸਟਿੰਗ, ਇਹ ਸਾਰੇ ਆਪਾਂ ਸੜਕ ਤੇ ਹੀ ਰੱਖੇ ਆ ਕਿਉਂਕਿ ਸਾਡੀ ਟੋਕਰੀ ਛੋਟੀ ਪੈ ਗਈ ਆ, ਐਂ ਲੱਗਦਾ ਵੀ ਜਿਵੇਂ ਅਸੀਂ ਵੇਚਣ ਵਾਲੇ ਹੁੰਨੇ। ਕੱਦੂ ਜਿਹੜੇ ਉਹ ਅਸੀਂ ਤੋੜੇ ਨਹੀਂ ਆ, ਅਜੇ ਤੋੜੇ ਨਹੀਂ ਆ। ਜਿੰਨੇ ਇਹ ਤੋੜੇ ਆ ਉਸ ਤੋਂ ਵੀ ਵੱਧ ਆਪਾਂ ਉਹਦੇ ਵਿੱਚ ਛੱਡੇ ਆ ਵੀ ਆਪਾਂ ਪੱਕੇ ਕਰਕੇ ਪੀਲੇ ਕਰਕੇ ਤੋੜਾਂਗੇ। ਇੰਨੇ ਤੋੜੇ ਆ ਜਿੰਨੇ ਅਸੀਂ ਜਿਵੇਂ ਲਾਗੇ ਆਂਢ ਗੁਆਂਢ ਉਹਨਾਂ ਨੂੰ ਦੇ ਦਾਂਗੇ, ਗੁਰਦੁਆਰਾ ਸਾਹਿਬ ਚੜਾ ਦਾਂਗੇ, ਆਪ ਅਸੀਂ ਬਣਾ ਲਾਂਗੇ। ਉਸ ਤੋਂ ਬਾਅਦ ਫੇਰ ਤਿਆਰ ਹੋ ਜਾਣੇ ਨੇ, ਫਿਰ ਆਪਾਂ ਹੋਰ ਤੋੜਾਂਗੇ। ਤੇ ਇਹ ਇੰਨੀਆਂ ਮਿਰਚਾਂ ਹੋ ਗਈਆਂ ਆਪਣੀਆਂ, ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਕਲਰ ਲੱਗਦੇ, ਹਰੀਆਂ ਤੇ ਲਾਲ। ਇਹ ਤਿੰਨ ਚਾਰ ਕਿਸਮ ਦੀ, ਇੱਕ ਕਸ਼ਮੀਰੀ ਲਾਲ ਮਿਰਚ ਹੋ ਗਈ ਆਪਣੀ, ਇੱਕ ਕੱਦੂ ਹੋ ਗਏ, ਤੋਰੀਆਂ ਹੋ ਗਈਆਂ ਤੇ ਛੋਟੀਆਂ ਮਿਰਚਾਂ ਹੋ ਗਈਆਂ। ਇਹਨਾਂ ਦੀ ਕੀਤੀ ਅੱਜ ਆਪਾਂ ਹਾਰਵੈਸਟਿੰਗ। ਹੁਣ ਆਪਾਂ ਚੱਲਦੇ ਜੀ ਅੰਦਰ, ਕਿਉਂਕਿ ਇਸ ਹਲਵੇ ਦੇ ਨਾਲ, ਕੱਦੂ ਦੇ ਨਾਲ ਮੇਰੀ ਗੁੱਡੂ ਨੂੰ ਪੂੜੀਆਂ ਬਹੁਤ ਸਵਾਦ ਲੱਗਦੀਆਂ ਤੇ ਮੌਸਮ ਵੀ ਉਦਾਂ ਦਾ ਹੋਇਆ ਤੇ ਆਪਾਂ ਉਹ ਬਣਾ ਕੇ ਤੇ ਖਾਂਦੇ ਹਾਂ। ਹੁਣ ਇੱਥੇ ਕੋਈ ਕਮੈਂਟ ਨਾ ਕਰਿਓ ਕਿ ਤੁਸੀਂ ਆਪ ਘਰ ਬੈਠੇ ਖਾਂਦੇ ਹੋ। ਦੇਖੋ ਢਿੱਡ ਸਾਰਿਆਂ ਨੂੰ ਲੱਗਾ, ਆਪਾਂ ਇੱਥੇ ਘਰ ਬੈਠੇ ਬਣਾ ਕੇ ਖਾ ਰਹੇ ਹਾਂ। ਜਿਹੜੇ ਉੱਥੇ ਵਿਚਾਰੇ ਪਾਣੀ ਦੇ ਵਿੱਚ ਬੈਠੇ ਆ ਉਹਨਾਂ ਦੀ ਸੇਵਾ ਵੀ ਸਾਰੇ ਜਣੇ ਲੱਗੇ ਆ, ਤੁਸੀਂ ਵੀ ਸੇਵਾ ਕਰੋ। ਜਿਹੜੇ ਕਮੈਂਟ ਕਰਦੇ ਨਾ, ਕਮ ਸੇ ਕਮ ਘਰੋਂ ਬਾਹਰ ਨਿਕਲੋ, ਵੇਖੋ ਜਾ ਕੇ। ਪਿਛਲੀ ਵਾਰੀ ਵੀ ਅਸੀਂ ਜਦੋਂ ਗਏ ਸੀ ਨਾ, ਆਪਾਂ ਤਾਂ ਨਹੀਂ ਵੀਡੀਓਸ ਵਿਖਾਉਂਦੇ ਹੁੰਦੇ ਕਿਉਂਕਿ ਜਦੋਂ ਸੇਵਾ ਜੇ ਕੋਈ ਕਰਦਾ ਵਿਖਾ ਦਿੰਦਾ ਨਾ ਵੀਡੀਓ, ਫਿਰ ਫੇਰ ਕਮੈਂਟ ਕਰਨ ਦੂਜੇ ਪਾਸੇ ਆ ਜਾਂਦੇ। ਜਿਵੇਂ ਦੁਨੀਆ ਦੇ ਦੰਦੇ ਦੋਵੇਂ ਪਾਸੇ ਆ ਨਾ, ਵੀ ਹਾਂ ਤੁਸੀਂ ਜੀ ਆਪਣੇ ਵਿਊ ਲੈਣ ਵਾਸਤੇ ਕਰ ਰਹੇ ਹੋ। ਉਦੋਂ ਪਾਣੀ ਵਾਲੀ ਵੀਡੀਓ ਪਾਈ, ਹਾਂ ਤੁਸੀਂ ਡੁੱਬ ਭਾਵੇਂ ਜਾਓ ਪਰ ਤੁਸੀਂ ਆਪਦੇ ਵਿਊ ਲੈਣ ਵਾਸਤੇ ਕਰ ਰਹੇ ਹੋ। ਤੇ ਇਸ ਕਰਕੇ ਆਪਾਂ ਇਹੋ ਜਿਹੀ ਵੀਡੀਓ ਨਹੀਂ ਪਾਉਂਦੇ ਤੇ ਘਰ ਬੈਠੇ ਆਪਾਂ ਦੁਆ ਹੀ ਕਰਦੇ ਆ। ਉਹ ਆਪਾਂ ਵੀਡੀਓ ਤੁਹਾਨੂੰ ਦੱਸ ਦਿੰਦੇ ਆ ਵੀ ਤੁਸੀਂ ਵੀ ਘਰ ਬੈਠੇ ਜੇ ਹੋਰ ਕੁਝ ਨਹੀਂ ਨਾ ਕਰ ਸਕਦੇ ਤੇ ਕਮ ਸੇ ਕਮ ਬੈਡ ਕਮੈਂਟ ਨਾ ਕਰਿਆ ਕਰੋ ਤੇ ਦੁਆ ਕਰਿਆ ਕਰੋ, ਸੁੱਖ ਸ਼ਾਂਤੀ ਮੰਗਿਆ ਕਰੋ ਆਪਦੇ ਪਰਿਵਾਰ ਦੀ ਵੀ ਤੇ ਸਾਰਿਆਂ ਦੀ, ਸਰਬੱਤ ਦਾ ਭਲਾ ਮੰਗਿਆ ਕਰੋ। ਸੋ ਇਸ ਵਲੌਗ ਦਾ ਆਪਾਂ ਇੱਥੇ ਕਰਦੇ ਜੀ ਐਂਡ। ਮਿਲਦੇ ਇੱਕ ਨਵੇਂ ਵਲੌਗ 'ਚ। ਜੇ ਸਾਡੀ ਵੀਡੀਓ ਚੰਗੀ ਲੱਗੀ ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ। ਤੇ ਇਹ ਜਿਹੜੀ ਸਾਰੀ ਸਬਜ਼ੀ ਹੋਈ ਆ ਬਿਨਾਂ ਰੇ ਸਪਰੇ ਤੋਂ, ਕਿਉਂਕਿ ਸਾਡੀ ਜਿਹੜੀ ਖਾਦ ਅਸੀਂ ਤਿਆਰ ਕੀਤੀ ਸੀ ਨਾ, ਡਰਮ ਸਾਡਾ ਭਰਿਆ ਪਿਆ, ਤੁਸੀਂ ਉਹ ਤੁਸੀਂ ਵੇਖ ਸਕਦੇ ਹੋ ਕਿੱਡਾ ਡਰਮ ਆ, ਉਹ ਸਾਡਾ ਸਾਰਾ ਭਰਿਆ ਪਿਆ ਕਿਚਨ ਵੇਸਟ ਦਾ। ਬਸ ਧੁੱਪ ਹੀ ਨਹੀਂ ਲੱਗੀ ਤੇ ਇਸ ਕਰਕੇ ਅਸੀਂ ਉਹ ਵੀ ਨਹੀਂ ਪਾ ਸਕੇ। ਤੇ ਫਿਰ ਵੀ ਬਿਨਾਂ ਰੇ ਸਪਰੇ ਤੋਂ ਇਹ ਸਬਰ ਦਾ ਫਲ ਸਾਡਾ। ਦੇਖੋ ਇਹ ਹੋਏ ਨੇ ਕੱਦੂ, ਕਿੰਨੀਆਂ ਤੋਰੀਆਂ, ਮਿਰਚਾਂ। ਕੋਈ ਆਪਾਂ ਇੱਥੇ ਦਵਾਈ ਨਹੀਂ ਪਾਈ, ਕੋਈ ਇੱਥੇ ਆਪਾਂ ਛਿੜਕਾਅ ਨਹੀਂ ਕੀਤਾ। ਵੈਸੇ ਆਪਾਂ ਤੁਹਾਨੂੰ ਦੱਸ ਦਿੰਦੇ ਆ ਖੱਟੀ ਲੱਸੀ ਦਾ ਚਾਹੇ ਨਿੰਮ ਦੇ ਪਾਣੀ ਤੇ ਜਿਹੜਾ ਤੁਸੀਂ ਛਿੜਕਾਅ ਕਰ ਸਕਦੇ ਹੋ।
ਆਪਾਂ ਤੇ ਕੁਝ ਨਹੀਂ ਕੀਤਾ ਤੇ ਫਿਰ ਵੀ ਆਪਣੇ ਕਿੰਨੇ ਕੱਦੂ ਲੱਗ ਚੁੱਕੇ ਆ। ਸੋ ਇਸ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ। ਮੀਂਹ ਬਹੁਤ ਆ ਗਿਆ, ਆਪਾਂ ਅੰਦਰ ਚੱਲਦੇ ਹਾਂ। ਮਿਲਦੇ ਇੱਕ ਨਵੀਂ ਵੀਡੀਓ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਮਿਹਨਤਾਂ ਜਿਹੜੀਆਂ ਸੌਖੀਆਂ ਨਹੀਂ ਹੁੰਦੀਆਂ। ਦੇਖੋ ਜੀ, ਇੰਨੇ ਕੱਦੂ ਤੋੜਨ ਵਾਸਤੇ ਤੇ ਸਾਡੇ ਦੇਖੋ ਹੱਥ ਪੈਰ ਕੀ ਬਣ ਗਏ। ਦੇਖੋ, ਇਹ ਦੇਖੋ ਜੀ, ਕਿੱਡੇ ਕਿੱਡੇ ਧੱਫੜ ਨੇ ਦੇਖੋ। ਤੇ ਮੇਰੇ ਵੀ ਇਹ ਬਹੁਤ ਲੱਗ ਚੁੱਕਾ। ਦੇਖੋ ਮੱਛਰ ਇੰਨਾ ਜ਼ਿਆਦਾ ਮੋਟਾ ਮੋਟਾ ਮੱਛਰ, ਪਤਾ ਨਹੀਂ ਮੱਛਰ ਹੈ ਬਰੀਕ ਹੈ ਤੇ ਮੋਟਾ ਮੋਟਾ ਲੜਦਾ ਹੈ। ਦੇਖੋ ਕਿੱਡੇ ਕਿੱਡੇ ਮੋਟੇ ਕਰ ਦਿੰਦਾ, ਪਤਾ ਨਹੀਂ ਕਿੱਦਾਂ ਦਾ ਮੱਛਰ ਆ। ਤੇ ਅਗਰਬੱਤੀ ਵੀ ਲਾਈ ਆ, ਪਰ ਬਹੁਤ ਬੁਰੇ ਹਾਲ ਆ। ਮੈਡਮ ਹੋਣੀ ਤੇ ਆਰਾਮ ਨਾਲ, ਨਾਲੇ ਸੁੱਕੇ ਵੀ ਨੇ ਤੇ ਨਾਲੇ ਚਲੋ ਪੂਜੇ ਦਾ ਫਲ ਮਿਲ ਗਿਆ ਇਹਨੂੰ ਹਨਾ। ਅਸੀਂ ਮਿਹਨਤਾਂ ਕਰਦੇ ਆਏ। ਨਹੀਂ ਨਹੀਂ, ਆ ਬੂਹਾ ਖੋਲੋ ਬਸ ਤੁਸੀਂ। ਆ ਕੱਦੂ ਫੜਾ ਦਿਓ ਉਹਨਾਂ ਨੂੰ। Thank you. Welcome ਜੀ। ਤੇ ਲੋ ਜੀ, ਇੰਨੇ ਕੁ ਰਹਿ ਗਏ ਕੱਦੂ ਆਪਣੇ, ਇੱਕ ਦੋ ਤਿੰਨ ਚਾਰ ਪੰਜ, ਸਿਰਫ ਪੰਜ ਰਹਿ ਗਏ ਨੇ ਤੇ ਬਾਕੀ ਆਪਾਂ ਸਾਰੇ ਵੰਡ ਆਏ ਆ। ਹਾਲਤ ਦੇਖ ਲਓ ਮੇਰੀ, ਕਿਉਂਕਿ ਬਾਰਿਸ਼ ਜਿਹੜੀ ਅਜੇ ਤੱਕ ਵੀ ਆਈ ਜਾਂਦੀ ਹੈ। ਨਿੱਕਾ ਨਿੱਕਾ ਜਿਹੜਾ ਮੀਂਹ ਹਟਣ ਨਹੀਂ ਦਿਆ ਤੇ ਹੁਣ ਤਾਂ ਲੈਂਟਰ ਵੀ ਚੋਣੇ ਸ਼ੁਰੂ ਹੋ ਚੁੱਕੇ ਨੇ। ਆਂਢ ਗੁਆਂਢ ਆਪਾਂ ਜਦੋਂ ਗਏ ਕੱਦੂ ਦੇਣ, ਕਈਆਂ ਦੇ ਘਰ 'ਚ ਇਹ ਪ੍ਰੋਬਲਮ ਆ ਰਹੀ ਹੈ। ਤੇ ਹੁਣ ਆਪਾਂ ਚੱਲ ਕੇ ਇੱਕ ਵਾਰੀ ਫੇਰ ਨਹਾਉਂਦੇ ਆ, ਕਿਉਂਕਿ ਪੂਰੇ ਭਿੱਜ ਚੁੱਕੇ ਆ। ਤੇ ਆਹ ਗਾਰਡਨ ਵੇਖੋ ਅਸੀਂ ਕਿੰਨਾ ਸੋਹਣਾ ਬਣਾ ਲਿਆ। ਇੰਨਾ ਜ਼ਿਆਦਾ ਇੱਥੇ ਘਾਹ ਆਇਆ ਸੀਗਾ, ਕਈ ਮੇਰੇ ਵੀਡੀਓ 'ਚ ਤੁਸੀਂ ਦੇਖਿਆ ਹੋਊਗਾ। ਤੇ ਹੁਣ ਬੱਚਿਆਂ ਨੂੰ ਜਿਵੇਂ ਛੁੱਟੀਆਂ ਵਾ ਤੇ ਆਪਾਂ ਬੱਚਿਆਂ ਨੂੰ ਨਾਲ ਲਾ ਕੇ ਸਾਰਾ ਐਂ ਸਾਫ਼ ਕਰ ਦਿੱਤਾ, ਉਧਰੋਂ ਇਧਰੋਂ ਵੀ ਸਾਫ਼ ਕਰ ਦਿੱਤਾ। ਤੇ ਬਾਕੀ ਦੀ ਹੁਣ ਬਾਰਿਸ਼ ਰੁਕੂਗੀ ਤੇ ਉਹ ਜਿਹੜਾ ਸਾਰਾ ਹੀ ਪਲਾਟ ਦੇ ਨਾਲ ਨਾ ਅਸੀਂ ਸਪਰੇਅ ਕਰ ਦਿੰਦੇ ਹੁੰਦੇ ਹਾਂ, ਕਿਉਂਕਿ ਭਾਵੇਂ ਪਲਾਟ ਇਹ ਕਿਸੇ ਦਾ ਵਾ ਪਰ ਲਾਗੇ ਅਸੀਂ ਰਹਿ ਰਹੇ ਹਾਂ। ਇਸ ਕਰਕੇ ਇੱਥੇ ਆਪਾਂ ਜਿੰਨਾ ਵੀ ਇਹ ਹੈਗਾ ਨਾ ਘਾਹ ਫੂਸ ਜਿੰਨਾ ਵੀ ਉੱਗਿਆ ਹੈਗਾ, ਸਾਰੇ ਤੇ ਸਪਰੇਅ ਕਰਾਂਗੇ ਤੇ ਇਹ ਸੁੱਕ ਜਾਊਗਾ।